ਸਵਾਗਤ ਹੈ ਤੁਹਾਡਾ aagaaz by harpreetkaurdhadda channel ਦੇ ਉੱਤੇ। ਇਸ ਪ੍ਰੋਗਰਾਮ ਦੇ ਰਾਹੀਂ ਹਰ ਹਫ਼ਤੇ ਇੱਕ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰਿਆ ਕਰਾਂਗੇ ਤੇ ਇਸ ਹਫ਼ਤੇ ਦੀ ਕਹਾਣੀ ਹੈ ਜਿਹੜੀ ਹਰਪ੍ਰੀਤ ਸਿੰਘ ਜਵੰਦਾ ਹੋਰਾਂ ਦੁਆਰਾ ਲਿਖੀ ਗਈ ਹੈ। ਸੋ ਪੇਸ਼ ਹੈ ਕਹਾਣੀ। ਬੀਜੀ ਦੀ ਰੀਝ ਸੀ ਕਿ ਮੁੰਡਾ ਵੱਡੇ ਘਰ ਵਿਆਹੁਣਾ। ਅਖੀਰ ਢੋ ਢੁੱਕ ਹੀ ਗਿਆ। ਸਹੁਰੇ ਰਾਜਨੀਤਿਕ, ਆਰਥਿਕ ਤੇ ਪਹੁੰਚ ਪੱਖੋਂ ਖਾਸੇ ਵੱਡੇ ਲੈਵਲ ਤੇ ਸਨ। ਸ਼ੁਰੂ-ਸ਼ੁਰੂ ਵਿੱਚ ਬੜਾ ਮਾਣ ਸਤਿਕਾਰ ਮਿਲਿਆ ਅਤੇ ਇੱਕ ਦਰਮਿਆਨੇ ਪਰਿਵਾਰ ਦੀ ਊਠਾਂ ਵਾਲਿਆਂ ਨਾਲ ਪੈ ਗਈ ਯਾਰੀ ਸੌਖਿਆਂ ਹੀ ਨਿਭੀ ਗਈ। ਅਖੀਰ ਬੱਚੇ ਵੱਡੇ ਹੋਏ ਤਾਂ ਪੜ੍ਹਾਈਆਂ, ਸ਼ੌਕ, ਫੋਨ, ਕਾਰਾਂ, ਪੈਟਰੋਲ ਅਤੇ ਹੋਰ ਖਰਚਿਆਂ ਨੇ ਅਹਿਸਾਸ ਕਰਾਉਣਾ ਸ਼ੁਰੂ ਕਰ ਦਿੱਤਾ ਕਿ ਹੁਣ ਅੱਗਿਓਂ ਸਿਰਫ ਪ੍ਰੋਫੈਸਰ ਦੀ ਨੌਕਰੀ ਨਾਲ ਗੱਲ ਨਹੀਂ ਬਣਨੀ। ਨਾਲ ਦੀ ਨੂੰ ਹਰ ਗੱਲ ਵਿੱਚ ਪੇਕਿਆਂ ਦੀ ਨਕਲ ਕਰਨੀ ਪਿਆ ਕਰਦੀ। ਨਿਆਣਿਆਂ ਨੂੰ ਵੀ ਨਾਨਕਿਆਂ ਵੱਲ ਦੇ ਹਾਣਦਿਆਂ ਦੀ ਰੀਸ ਕਰਨ ਵਿੱਚ ਹੀ ਜ਼ਿੰਦਗੀ ਦਿਸਦੀ। ਇੱਕ ਦਿਨ ਰੈਸਟੋਰੈਂਟ, ਟੂਰ, ਬਾਰਾਂ ਅਤੇ ਹੋਰ ਪਾਰਟੀਆਂ ਵਾਲੇ ਬਿੱਲਾਂ ਨੇ ਆਪਣੇ ਹਿੱਸੇ ਆਉਂਦੀ ਜ਼ਮੀਨ ਵਿਕਵਾ ਦਿੱਤੀ। ਨਾਲ ਦੀ ਨੂੰ ਆਖਿਆ ਕਿ ਕੱਲ੍ਹ ਨੂੰ ਨਿਆਣੇ ਵਿਆਹੁਣੇ ਨੇ ਤੇ ਮੁੰਡੇ ਨੂੰ ਵੀ ਸੈਟਲ ਕਰਨਾ, ਥੋੜ੍ਹਾ ਧਿਆਨ ਨਾਲ ਉਲਾਂਘਾਂ ਪੁੱਟੀਏ। ਤੇ ਅੱਗਿਓਂ ਆਖਣ ਲੱਗੀ, ਉਦੋਂ ਦੀ ਉਦੋਂ ਵੇਖੀ ਜਾਊ, ਹੁਣ ਔਲਾਦ ਨੂੰ ਕਿਸੇ ਸਾਹਮਣੇ ਹੌਲੇ ਥੋੜ੍ਹੇ ਪੈਣ ਦੇਣਾ। ਮੁੰਡੇ ਨੂੰ ਆਖਿਆ ਕਿ ਦਿਲ ਲਾ ਕੇ ਪੜ੍ਹਾਈ ਕਰਿਆ ਕਰ, ਮੈਥੋਂ ਰਿਸ਼ਵਤ ਨਹੀਂ ਦਿੱਤੀ ਜਾਣੀ, ਤੇ ਆਖਣ ਲੱਗਾ ਕੈਨੇਡਾ ਜਾ ਕੇ ਪੜ੍ਹਨਾ। ਫਿਰ ਆਈਲੈਟਸ ਵਿੱਚੋਂ ਬਣਦੇ ਗ੍ਰੇਡ ਨਾ ਆਏ ਤਾਂ ਪਹਿਲੀ ਵਾਰ ਆਪਣੇ ਪ੍ਰੋਫੈਸਰ ਹੋਣ ਤੇ ਸ਼ਰਮਿੰਦਗੀ ਮਹਿਸੂਸ ਹੋਈ। ਕਿਸੇ ਨੇ ਸਲਾਹ ਦਿੱਤੀ ਕਿ ਹੋਰ ਕਮਾਈ ਲਈ ਬਿਜ਼ਨਸ ਵਿੱਚ ਹੱਥ ਪੈਰ ਮਾਰੇ ਜਾਣ, ਪਰ ਉੱਥੇ ਵੀ ਪੈਂਦੀ ਸੱਟੇ ਧੋਖਾ ਹੋ ਗਿਆ ਤੇ ਮੁੜ ਪੈ ਗਏ ਘਾਟੇ ਦਾ ਸਾਰਾ ਭਾਂਡਾ ਮੇਰੇ ਸਿਰ ਭੰਨ ਦਿੱਤਾ ਗਿਆ। ਲੈਣੇ ਦੇ ਦੇਣੇ ਪੈ ਗਏ। ਵੱਡਾ ਨੁਕਸਾਨ ਕਰਵਾ ਕੇ ਬੈਠੇ ਨੂੰ ਇੰਜ ਲੱਗਿਆ ਕਰੇ ਕਿ ਹੁਣ ਸ਼ਾਇਦ ਕਦੀ ਵੀ ਉੱਪਰ ਨਹੀਂ ਉੱਠ ਸਕਾਂਗਾ। ਵਜੂਦ ਅਤੇ ਜ਼ਮੀਰ ਦੋਵੇਂ ਅਕਸਰ ਹੀ ਦਰਕਿਨਾਰ ਜਿਹੇ ਹੋਣ ਲੱਗੇ। ਨੇੜੇ ਦੇ ਰਿਸ਼ਤੇਦਾਰ ਅਣਗੌਲਿਆਂ ਕਰਨ ਲੱਗੇ। ਅੰਨ੍ਹੇਵਾਹ ਲੱਗੀ ਦੌੜ ਵਿੱਚ ਇੰਜ ਲੱਗਿਆ ਕਰੇ ਜਿੱਦਾਂ ਬਹੁਤ ਪਛੜ ਗਿਆ ਹੋਵਾਂ। ਨਾਲ ਦੀ ਇਸ ਸਾਰੇ ਵਰਤਾਰੇ ਲਈ ਮੈਨੂੰ ਹੀ ਜ਼ਿੰਮੇਵਾਰ ਠਹਿਰਾਇਆ ਕਰਦੀ। ਜਵਾਕ ਵੀ ਅਕਸਰ ਮਾਂ ਦਾ ਹੀ ਸਾਥ ਦਿੰਦੇ। ਕੱਲਾ ਜਿਹਾ ਰਹਿ ਗਿਆ ਮਹਿਸੂਸ ਹੋਇਆ ਕਰੇ, ਇੰਜ ਲੱਗੇ ਕੋਈ ਸ਼ਰੇਆਮ ਚਪੇੜਾਂ ਮਾਰ ਕੇ ਹੁਣ ਰੋਣ ਵੀ ਨਹੀਂ ਦੇ ਰਿਹਾ। ਅਖੀਰ ਇੱਕ ਦਿਨ ਘਰੇ ਪਏ ਕਲੇਸ਼ ਮਗਰੋਂ ਸਾਰਾ ਦਿਨ ਕੋਲ ਵਗਦੀ ਵੱਡੀ ਨਹਿਰ ਦੇ ਕੰਢੇ ਆਣ ਬੈਠਾ ਰਿਹਾ, ਪਰ ਛਾਲ ਮਾਰਨ ਦਾ ਹੌਸਲਾ ਨਾ ਪਿਆ। ਫੇਰ ਥੋੜ੍ਹੀ ਦੂਰ ਰੇਲਵੇ ਲਾਈਨ ਤੋਂ ਲੰਘਦੀ ਸ਼ਤਾਬਦੀ ਨੂੰ ਵੀ ਕਿੰਨਾ ਚਿਰ ਵੇਖਦਾ ਰਿਹਾ, ਪਰ ਕੋਈ ਤਾਕਤ ਸੀ ਜਿਸ ਨੇ ਮੈਨੂੰ ਰੋਕੀ ਰੱਖਿਆ। ਜਿਨ੍ਹਾਂ ਨੂੰ ਕਿੰਨੇ ਸਾਰੇ ਜੱਫਰ ਜਾਲ-ਜਾਲ ਵੱਡਿਆਂ ਕੀਤਾ, ਜਦੋਂ ਉਹ ਹੀ ਨਜ਼ਰਅੰਦਾਜ਼ ਜਿਹਾ ਕਰਦੇ ਤਾਂ ਕਾਲਜੇ ਦਾ ਰੁੱਗ ਭਰਿਆ ਜਾਂਦਾ।
ਅਖੀਰ ਇੱਕ ਦਿਨ ਰਾਤ ਦੇ ਖਾਣੇ ਤੇ ਬੈਂਕ ਦੀਆਂ ਕਾਪੀਆਂ, ਪਾਸਬੁੱਕਾਂ, ਬਾਕੀ ਰਹਿੰਦੀ ਜ਼ਮੀਨ ਜਾਇਦਾਦ ਦੇ ਕਾਗਜ਼ ਤੇ ਘਰ ਤੇ ਚੁੱਕੀ ਹੋਈ ਲਿਮਟ ਦੀ ਡਿਟੇਲ, ਸਾਰਾ ਕੁਝ ਉਹਨਾਂ ਦੇ ਸਾਹਮਣੇ ਖਿਲਾਰ ਦਿੱਤਾ। ਅਸਲੀਅਤ ਦੱਸ ਦਿੱਤੀ, ਹੋਈਆਂ ਗਲਤੀਆਂ ਦੀ ਮੁਆਫੀ ਵੀ ਮੰਗ ਲਈ। ਫਿਰ ਨਹਿਰ ਤੇ ਰੇਲਵੇ ਲਾਈਨ ਵਾਲੀ ਗੱਲ ਦੱਸਦਿਆਂ ਮੇਰਾ ਰੋਣ ਨਿਕਲ ਗਿਆ। ਬਾਪ ਨੂੰ ਪਹਿਲੀ ਵਾਰ ਇੰਜ ਬੱਚਿਆਂ ਵਾਂਗ ਰੋਂਦਿਆਂ ਵੇਖ ਕੁਝ ਪਲ ਲਈ ਸੰਨਾਟਾ ਜਿਹਾ ਛਾ ਗਿਆ, ਪਰ ਮਗਰੋਂ ਮੇਰੀ ਧੀ ਵੀ ਜ਼ਾਰੋ-ਜ਼ਾਰ ਰੋ ਪਈ। ਸ਼ਾਇਦ ਉਸ ਨੂੰ ਇੰਜ ਹੀ ਤੁਰ ਗਿਆ ਇੱਕ ਸਹੇਲੀ ਦਾ ਬਾਪ ਚੇਤੇ ਆ ਗਿਆ ਸੀ। ਫਿਰ ਉਸ ਨੇ ਛੇਤੀ ਨਾਲ ਉੱਠ ਮੈਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਉਸ ਦਿਨ ਮਗਰੋਂ ਕਾਫੀ ਬਦਲ ਜਿਹੀ ਗਈ। ਬਾਹਰੋਂ ਆਏ ਨੂੰ ਪਾਣੀ ਫੜਾਉਂਦੀ, ਹਾਲ ਚਾਲ ਪੁੱਛਦੀ ਤੇ ਮੁੜ ਕੇ ਐਸੀ ਜੱਫੀ ਪਾਇਆ ਕਰਦੀ ਕਿ ਸਾਰੇ ਦਿਨ ਦੀ ਥਕਾਵਟ ਤੇ ਪਰੇਸ਼ਾਨੀਆਂ ਖੰਭ ਲਾ ਕੇ ਉੱਡ ਜਾਂਦੀਆਂ। ਬੇਗਾਨੇ ਹੋ ਗਏ ਘਰ ਵਿੱਚ ਇੱਕ ਪੱਕਾ ਦੋਸਤ ਬਣ ਗਿਆ ਤੇ ਜ਼ਿੰਦਗੀ ਮੁੜ ਲੀਹਾਂ ਤੇ ਆਉਣ ਲੱਗੀ। ਸੋ ਦੋਸਤੋ, ਇਸ ਅਸਲ ਵਾਪਰੀ ਨੂੰ ਕਲਮਬੰਦ ਕਰਦਿਆਂ ਤੁੱਛ ਜਿਹੀ ਸੋਚ ਨੇ ਕੁਝ ਸਿੱਟੇ ਕੱਢੇ, ਜਿਹੜੇ ਸਾਂਝੇ ਕਰ ਰਿਹਾ ਹਾਂ। ਨੰਬਰ 1, ਅਮੀਰ ਉਹ ਨਹੀਂ ਜਿਸ ਦੇ ਬਟੂਏ ਵਿੱਚ ਨੋਟ ਅਤੇ ਵਿਹੜੇ ਵਿੱਚ ਮਹਿੰਗੀਆਂ ਕਾਰਾਂ ਹੋਣ। ਅਮੀਰ ਉਹ ਹੈ ਜਿਸ ਦੀ ਔਲਾਦ ਨੂੰ ਉਸ ਦੀ ਮਜਬੂਰੀਆਂ ਸਮਝ ਆ ਜਾਵਣ। ਨੰਬਰ 2, ਮੁਕਾਬਲੇਬਾਜ਼ੀ ਦੀ ਲੱਗੀ ਇਸ ਅੰਨ੍ਹੀ ਦੌੜ ਵਿੱਚ ਦੂਜੇ ਦੀ ਵੇਖਾ ਵੇਖੀ ਆਪਣੀ ਸਪੀਡ ਇੰਨੀ ਨਾ ਵਧਾਈ ਜਾਵੇ ਕਿ ਇੱਕ ਮੁਕਾਮ ਤੇ ਆ ਕੇ ਤੁਹਾਡੀ ਕਾਰ ਦਾ ਇੰਜਣ ਹੀ ਜਵਾਬ ਦੇ ਜਾਵੇ। ਨੰਬਰ 3, ਊਠਾਂ ਵਾਲਿਆਂ ਨਾਲ ਯਾਰੀ ਲਾਉਣ ਤੋਂ ਪਹਿਲਾਂ ਇਹ ਗੱਲ ਚੰਗੀ ਤਰ੍ਹਾਂ ਸੋਚ ਵਿਚਾਰ ਲਈ ਜਾਵੇ ਕਿ ਕਿਧਰੇ ਸਾਰੀ ਉਮਰ ਆਪਣੀ ਕੁੱਲੀ ਦੇ ਮੂਹਰਲੇ ਵਾਲੇ ਦਰ ਉੱਚੇ ਕਰਦਿਆਂ ਹੀ ਨਾ ਨਿਕਲ ਜਾਵੇ। ਨੰਬਰ 4, ਇਸ ਤੋਂ ਪਹਿਲਾਂ ਕਿ ਕ੍ਰੈਡਿਟ ਕਾਰਡਾਂ ਤੇ ਜ਼ਮੀਨ ਦੀਆਂ ਲਿਮਟਾਂ ਆਸਰੇ ਹਵਾ ਵਿੱਚ ਉੱਚੀ ਉੱਡਦੀ ਐਸ਼ੋ ਇਸ਼ਰਤ ਵਾਲੀ ਵੱਡੀ ਪਤੰਗ ਵੇਖ ਤੁਹਾਡੀ ਔਲਾਦ ਮਨ ਹੀ ਮਨ ਕੋਈ ਵੱਡਾ ਹਵਾਈ ਕਿਲ੍ਹਾ ਉਸਾਰ ਲਵੇ, ਤਾਂ ਉਸ ਨੂੰ ਆਪਣੀ ਅਸਲੀਅਤ ਦੱਸਣ ਵਿੱਚ ਕੋਈ ਬੁਰਾਈ ਜਾਂ ਸ਼ਰਮ ਨਹੀਂ, ਕਿਉਂਕਿ ਜਦੋਂ ਕਿਸ਼ਤਾਂ ਟੁੱਟਣ ਤੇ ਅਗਲੇ ਸਰੇ ਬਾਜ਼ਾਰ ਸਾਰਾ ਟੱਬਰ ਕਾਰ ਵਿੱਚੋਂ ਲਾਹ ਕੇ ਕਾਰ ਭਜਾ ਕੇ ਲੈ ਜਾਂਦੇ ਨੇ ਨਾ, ਤਾਂ ਬੰਦਾ ਨਾ ਤਾਂ ਅੱਖੀਆਂ ਮਿਲਾਉਣ ਜੋਗਾ ਹੀ ਰਹਿੰਦਾ ਏ ਤੇ ਨਾ ਉਸ ਨੂੰ ਜ਼ਮੀਨ ਹੀ ਵਿਹਲ ਦਿੰਦੀ।